ਫਰੀਦਕੋਟ ਦੇ ਗੁਰਵਿੰਦਰ ਸਿੰਘ ਦਾ ਕਤਲ ਉਸ ਦੀ ਪਤਨੀ ਨੇ ਹੀ ਇੱਕ ਸਾਜ਼ਿਸ਼ ਤਹਿਤ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਕੀਤਾ। ਇਹ ਸਾਰੀ ਸਾਜ਼ਿਸ਼ ਦਾ ਪਰਦਾਫਾਸ਼ ਫਰੀਦਕੋਟ ਪੁਲਿਸ ਨੇ ਕੀਤਾ। ਦਰਅਸਲ ਉਸ ਦੀ ਪਤਨੀ ਨੇ ਉਸ ਤੋਂ ਬਾਅਦ ਇੱਕ ਪਲਾਨਿੰਗ ਬਣਾਈ, ਸਕ੍ਰਿਪਟ ਬਣਾਈ ਕਿ ਬਾਹਰ ਇਹ ਖਬਰ ਕੱਢੀ ਕਿ ਘਰ ਦੇ ਵਿੱਚ ਲੁਟੇਰੇ ਆਉਂਦੇ ਨੇ, ਲੁੱਟ ਤੋਂ ਬਾਅਦ ਉਸਦੇ ਪਤੀ ਦਾ ਕਤਲ ਕਰਕੇ ਚਲੇ ਜਾਂਦੇ ਨੇ। ਪਰ ਪੁਲਿਸ ਨੇ ਜਦੋਂ ਪਰਤਾਂ ਫਰੋਲੀਆਂ ਤੇ ਉਸ ਦੇ ਵਿੱਚ ਉਸ ਦੀ ਪਤਨੀ ਰੁਪਿੰਦਰ ਕੌਰ ਅਤੇ ਉਸ ਦੇ ਇੱਕ ਪ੍ਰੇਮੀ ਅਤੇ ਪ੍ਰੇਮੀ ਦੇ ਇੱਕ ਸਾਥੀ ਦਾ ਜਿਹੜਾ ਨਾਮ ਆ ਜਾਂਦਾ। ਹੁਣ ਤੱਕ ਪੁਲਿਸ ਨੇ ਗੁਰਵਿੰਦਰ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਤਿੰਨ ਲੋਕਾਂ ਦੀ ਗ੍ਰਿਫਤਾਰੀ ਕਰ ਲਈ ਹੈ, ਪਰ ਇਸ ਮਾਮਲੇ ਦੇ ਵਿੱਚ ਅਹਿਮ ਖਬਰ ਹੈ ਕਿ ਤਿੰਨ ਲੋਕਾਂ ਦੀ ਗ੍ਰਿਫਤਾਰੀ ਤੋਂ ਬਾਅਦ ਗੁਰਵਿੰਦਰ ਸਿੰਘ ਦਾ ਪਰਿਵਾਰ ਅੰਤਿਮ ਸੰਸਕਾਰ ਕਰਨ ਦੇ ਲਈ ਸਹਿਮਤ ਹੋ ਜਾਂਦਾ ਤੇ ਅੱਜ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੇ ਵਿੱਚ ਗੁਰਵਿੰਦਰ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ, ਜਿੱਥੇ ਕਿ ਮਾਪਿਆਂ ਦੇ ਹਾਲਾਤ ਦੇਖੇ ਨਹੀਂ ਜਾਂਦੇ ਕਿ ਕਿਸ ਤਰੀਕੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ। ਇਸ ਵਕਤ ਮਾਪਿਆਂ ਦੁਆਰਾ ਆਪਣੇ ਉਸ ਜਵਾਨ ਪੁੱਤ ਦੇ, ਜਿਸ ਦੇ ਵਿੱਚੋਂ ਲੱਖਾਂ ਸੁਪਨੇ ਦੇਖੇ ਗਏ ਸੀ ਆਪਣੇ ਬੁਢਾਪੇ ਨੂੰ ਲੈ ਕੇ ਕਿ ਕਿਸ ਤਰੀਕੇ ਉਹਨਾਂ ਦਾ ਜਿਹੜਾ ਜਵਾਨ ਪੁੱਤ ਆ ਤਰੱਕੀ ਕਰੇਗਾ, ਇਸ ਵਕਤ ਉਹੀ ਮਾਪਿਆਂ ਦੁਆਰਾ ਆਪਣੇ ਪੁੱਤ ਗੁਰਵਿੰਦਰ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ।